ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਵੀ ਵੀਡੀਓ ਥੋੜ੍ਹਾ ਜਿਹਾ ਸਮਾਂ ਕੱਢ ਕੇ ਦੇਖ ਜ਼ਰੂਰ ਲਿਓ ਤੇ ਸ਼ੇਅਰ ਤੁਸੀਂ ਆਪੇ ਹੀ ਕਰ ਦੇਣੀ ਆ। ਤੇ ਕੁਝ ਕੁ ਬੰਦਿਆਂ ਨੂੰ ਹੋ ਸਕਦਾ ਵੀ ਮਿਰਚਾਂ ਵੀ ਲੱਗਣ, ਕਿਉਂਕਿ ਅੱਜ ਇੱਕ ਇਹੋ ਜਿਹੇ ਬੰਦੇ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਜਿਹਨੇ ਆਪਦੀ ਰਿਸ਼ਤੇਦਾਰੀ ਵਿੱਚ ਮਾਸੀ, ਭੂਆ, ਮਾਮੇ ਦੀ ਕਿਸੇ ਵੀ ਕੁੜੀ ਨੂੰ ਬਖਸ਼ਿਆ ਨਹੀਂਗਾ। ਜਿਹੜੀ ਵੀ ਉਹਦੇ ਰਸਤੇ 'ਚ ਆਈ, ਉਹਨੇ ਉਹਦੇ ਨਾਲ ਹੀ ਆਪਦੀ ਹਵਸ ਪੂਰੀ ਕੀਤੀ। ਜੇਕਰ ਉਹ ਬੰਦਾ ਕਿਸੇ ਦਾ ਯਾਰ ਬਣਿਆ ਤੇ ਉਹਨੇ ਯਾਰਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਵੀ ਖੇਡਿਆ। ਇੱਥੋਂ ਤੱਕ ਕਿ ਉਹ ਬੰਦਾ ਜੇ ਗੁਰੂ ਘਰ ਜਾਂਦਾ ਸੀ ਤਾਂ ਵੀ ਕਿਸੇ ਦੀ ਧੀ ਭੈਣ ਨੂੰ ਨਹੀਂ ਸੀ ਬਖਸ਼ਦਾ, ਤਾਂ ਵੀ ਬੁੜੀਆਂ ਵੱਲ ਐਂ ਝਾਕਦਾ ਸੀ ਜਿਵੇਂ ਬਿੱਲਾ ਦੁੱਧ ਵੱਲ ਝਾਕਦਾ ਹੁੰਦਾ। ਫਿਰ ਉਸ ਬੰਦੇ ਦੇ ਘਰੇ ਜੋ ਹੋਇਆ, ਉਹ ਸੁਣ ਕੇ ਇੱਕ ਵਾਰੀ ਤੁਸੀਂ ਹੈਰਾਨ ਜ਼ਰੂਰ ਹੋ ਜਾਓਗੇ ਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਨਿਕਲਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਅੱਜ ਜਿਹੜੇ ਬੰਦੇ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਉਹ ਬੰਦਾ ਸਿਰੇ ਦਾ ਜਨਾਨੀ/ਬਾਜ ਸੀਗਾ। ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀਗਾ, ਉਹਦੀ ਆਪਦੀ ਕੋਈ ਭੈਣ ਨਹੀਂ ਹੈਗੀ ਸੀਗੀ। ਜ਼ਮੀਨ ਜਾਇਦਾਦ ਵਧੀਆ ਸੀਗੀ, ਸਰਦੇ ਵਰਦੇ ਘਰ ਚੋਂ ਸੀਗਾ, ਪੜ੍ਹਿਆ ਲਿਖਿਆ ਸੀਗਾ। ਪਰ ਤੁਹਾਨੂੰ ਪਤਾ ਵੀ ਜਿਹੜੇ ਬੰਦੇ ਨੂੰ ਵੰਨ ਸਵੰਨੀਆਂ ਬੁੱਕਲਾਂ ਦੀ ਚੱਸ ਹੋਵੇ ਨਾ ਬਈ, ਉਹ ਬੰਦਾ ਫਿਰ ਕਿਰਦਾਰ ਦਾ ਬਹੁਤ ਜ਼ਿਆਦਾ ਹੌਲਾ ਹੋ ਜਾਂਦਾ। ਇਸੇ ਤਰ੍ਹਾਂ ਇਹ ਬੰਦਾ ਸੀਗਾ। ਇਹ ਬੰਦੇ ਦੀ ਇਹ ਆਦਤ ਹੁੰਦੀ ਸੀ ਵੀ ਜਿਹਦਾ ਵੀ ਇਹ ਯਾਰ ਬਣਦਾ ਸੀਗਾ, ਪਹਿਲਾਂ ਉਹਦੇ ਘਰੇ ਵੇਂਹਦਾ ਸੀ ਵੀ ਇਹਦੇ ਘਰੇ ਇਹਦੀ ਘਰ ਵਾਲੀ ਸੋਹਣੀ ਆ ਜਾਂ ਇਹਦੀ ਭੈਣ ਸੋਹਣੀ ਆ ਜਾਂ ਇਹਦੀ ਭਰਜਾਈ ਸੋਹਣੀ ਆ। ਜਿਹੜੇ ਬੰਦੇ ਦੀ ਭਰਜਾਈ ਜਾਂ ਭੈਣ ਜਾਂ ਘਰ ਵਾਲੀ ਸੋਹਣੀ ਹੁੰਦੀ ਸੀਗੀ, ਉਸੇ ਬੰਦੇ ਦਾ ਯਾਰ ਬਣ ਜਾਂਦਾ ਸੀਗਾ। ਫਿਰ ਯਾਰੀ ਪਾ ਕੇ ਉਹਨਾਂ ਦੇ ਘਰਾਂ 'ਚ ਵੜਦਾ ਸੀਗਾ, ਘਰਾਂ 'ਚ ਵੜ ਕੇ ਫਿਰ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਦਾ ਸੀਗਾ। ਇੱਥੋਂ ਤੱਕ ਕਿ ਇਸ ਬੰਦੇ ਨੇ ਨਾ ਆਪਦੀ ਮਾਸੀ ਦੀ ਧੀ ਨੂੰ ਬਖਸ਼ਿਆ, ਨਾ ਮਾਮੇ ਦੀ ਨੂੰ, ਨਾ ਭੂਆ ਦੀ ਨੂੰ। ਜਿਹੜੀ ਵੀ ਇਹਦੇ ਰਸਤੇ 'ਚ ਆਈ, ਉਹਦੇ ਨਾਲ ਇਹਨੇ ਆਪਦੀ ਹਵਸ ਪੂਰੀ ਕੀਤੀ। ਰੱਜ ਕੇ ਆਪਦੇ ਰਿਸ਼ਤੇਦਾਰਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਨਾਲ ਖੇਡਿਆ ਇਹ ਬੰਦਾ। ਇੱਥੋਂ ਤੱਕ ਕਿ ਇਸ ਬੰਦੇ ਨੇ ਆਪਦੀ ਮਾਮੇ ਦੀ ਨੂੰਹ ਵੀ ਨਹੀਂ ਛੱਡੀ। ਮਾਮੇ ਦੀ ਨੂੰਹ ਨਾਲ ਵੀ 2 ਸਾਲ ਇਹ ਬੰਦੇ ਨੇ ਖੇਹ ਖਾਧੀ। ਫਿਰ ਇਸ ਬੰਦੇ ਦਾ ਕੰਮ ਕੀ ਹੁੰਦਾ ਸੀਗਾ? ਜੇ ਕਿਸੇ ਵਿਆਹ ਸ਼ਾਦੀ ਤੇ ਜਾਂਦਾ ਹੁੰਦਾ ਸੀਗਾ ਤੇ ਪਰਚੀ ਦੇ ਉੱਤੇ ਨੰਬਰ ਲਿਖ ਕੇ ਲੈ ਕੇ ਜਾਂਦਾ ਹੁੰਦਾ ਸੀ, ਤਿੰਨ ਚਾਰ ਪਰਚੀਆਂ ਉੱਤੇ ਨੰਬਰ ਲਿਖ ਕੇ ਲੈ ਕੇ ਜਾਂਦਾ ਹੁੰਦਾ ਸੀ। ਜੇਕਰ ਵਿਆਹ ਦੇ ਵਿੱਚ ਕੋਈ ਔਰਤ ਮਾੜਾ ਜਿਹਾ ਇਹਦੇ ਵੱਲ ਵੇਖ ਲੈਂਦੀ ਸੀ, ਫਿਰ ਉਹਦੇ ਖਹਿੜੇ ਹੀ ਪੈ ਜਾਂਦਾ ਸੀ। ਫਿਰ ਮੁੱਛਾਂ ਨੂੰ ਵੱਟ ਦੇ ਦੇ ਉਹਦੇ ਵੱਲ ਲੰਘਿਆ ਕਰੇ, ਐ ਉਹਦੇ ਦੁਆਲੇ ਗੇੜੇ ਕੱਢਿਆ ਕਰੇ, ਵੀ ਜਿਵੇਂ ਕਬੂਤਰ ਨਹੀਂ ਕਬੂਤਰੀ ਦੁਆਲੇ ਗੇੜੇ ਕੱਢਦਾ ਹੁੰਦਾ। ਤੇ ਜਿਹੜੀ ਜਨਾਨੀ ਨੇ ਮਾੜਾ ਜਿਹਾ ਹੱਸ ਪਿਆ ਕਰਨਾ, ਉਹਦੇ ਅੱਗੇ ਨੰਬਰ ਸਿੱਟ ਦਿਆ ਕਰਨਾ ਇਹਨੇ। ਜਾਂ ਕਿਸੇ ਬੰਦੇ ਨੂੰ ਪੈਸੇ ਜਾਣ ਕੇ ਉਧਾਰ ਦੇ ਦਿਆ ਕਰਨੇ, ਜਿਹਦੀ ਸੋਹਣੀ ਘਰ ਵਾਲੀ ਹੋਇਆ ਕਰਨੀ, ਫਿਰ ਪੈਸੇ ਉਧਾਰ ਦੇ ਕੇ ਤੇ ਫਿਰ ਉਹਨਾਂ ਦੇ ਘਰੇ ਗੇੜੇ ਮਾਰਿਆ ਕਰਨੇ। ਗੇੜੇ ਮਾਰ ਮਾਰ ਕੇ ਮੁੜ ਕੇ ਉਸ ਬੰਦੇ ਦੀ ਘਰ ਵਾਲੀ ਨਾਲ ਲਿੱਲੇ ਪੋਚੇ ਕਰਕੇ ਗੱਲਬਾਤ ਕਰ ਲਿਆ ਕਰਨੀ, ਮੁੜ ਕੇ ਉਹਦੀ ਇੱਜ਼ਤ ਨਾਲ ਖੇਡਿਆ ਕਰਨਾ। ਕਹਿਣ ਦਾ ਮਤਲਬ ਕਿ ਇਹ ਬੰਦਾ ਗੁਰੂ ਘਰ ਜਾ ਕੇ ਵੀ ਜਨਾਨੀਆਂ ਵੇਖਣੋਂ ਨਹੀਂ ਸੀ ਹਟਦਾ ਹੁੰਦਾ, ਐਡਾ ਕਿਰਦਾਰ ਦਾ ਮਾੜਾ ਸੀਗਾ। ਇੱਕ ਦੋ ਵਾਰੀ ਇਹਦੇ ਛਿੱਤਰ ਛੁੱਤਰ ਵੀ ਪਏ ਇਸੇ ਗੱਲਾਂ ਕਰਕੇ। ਫੇਰ ਇਹ ਬੰਦਾ ਕੀ ਕਰਦਾ ਹੁੰਦਾ ਸੀਗਾ? ਜੇਕਰ ਕਿਸੇ ਦੀ ਧੀ ਭੈਣ ਇਸ ਬੰਦੇ ਨਾਲ ਗੱਲਬਾਤ ਕਰ ਲੈਂਦੀ ਸੀ ਜਾਂ ਕਿਸੇ ਬੰਦੇ ਦੀ ਘਰ ਵਾਲੀ ਦੇ ਨਾਲ ਗੱਲਬਾਤ ਕਰ ਲੈਂਦੀ ਸੀ, ਇਹ ਮਹਿਫਲਾਂ 'ਚ ਬਹਿ ਕੇ ਦੋ ਕੁ ਲੰਡੂ ਪੈਗ ਲਾ ਕੇ ਫਿਰ ਸਪੀਕਰ ਲਾ ਲਾ ਗੱਲਾਂ ਕਰਦਾ ਹੁੰਦਾ ਸੀ, ਲੋਕਾਂ ਨੂੰ ਸੁਣਾਉਂਦਾ ਸੀਗਾ, ਆਹ ਵੇਖੋ ਫਲਾਣੇ ਦੀ ਘਰ ਵਾਲੀ ਮੇਰੇ ਨਾਲ ਗੱਲ ਕਰਦੀ ਆ, ਆਹ ਵੇਖੋ ਫਲਾਣੇ ਦੀ ਭੈਣ ਮੇਰੇ ਨਾਲ ਗੱਲ ਕਰਦੀ ਆ, ਆਹ ਵੇਖੋ ਫਲਾਣੇ ਦੀ ਮਾਂ ਮੇਰੇ ਨਾਲ ਗੱਲ ਕਰਦੀ ਆ। ਅਸਲ ਦੇ ਵਿੱਚ ਇਹ ਬੰਦਾ ਇੰਨਾ ਜ਼ਿਆਦਾ ਖੁੱਲ੍ਹਿਆ ਕਿਉਂ ਸੀਗਾ? ਕਿਉਂਕਿ ਇਹਦੇ ਆਪਦੇ ਘਰੇ ਭੈਣ ਨਹੀਂ ਹੈਗੀ ਸੀ।
ਤੇ ਸਿਆਣੇ ਕਹਿੰਦੇ ਆ ਵੀ ਜਿੰਨਾ ਚਿਰ ਆਪਦੇ ਘਰੇ ਧੀ ਜਾਂ ਭੈਣ ਨਾ ਹੋਵੇ, ਓਨਾ ਚਿਰ ਬੰਦੇ ਨੂੰ ਅਕਲ ਨਹੀਂ ਆਉਂਦੀ। ਪਰ ਦੀਵੇ ਥੱਲੇ ਹਮੇਸ਼ਾ ਹਨੇਰਾ ਹੁੰਦਾ। ਹੁਣ ਇਸ ਬੰਦੇ ਦਿਲ 'ਚ ਇਹ ਵਹਿਮ ਸੀਗਾ ਵੀ ਮੈਂ ਤਾਂ ਬਾਹਲਾ ਘੈਂਟ ਆ, ਮੈਂ ਤਾਂ ਬਾਹਲਾ ਸ਼ਿਕਾਰੀ ਆ, ਮੈਂ ਤਾਂ ਕਿਤੋਂ ਮਾਰ ਨਹੀਂ ਖਾਂਦਾ। ਹੁਣ ਵਿਆਹਿਆ ਤਾਂ ਇਹ ਵੀ ਹੈਗਾ ਸੀਗਾ, ਇਹਦੀ ਘਰ ਵੀ ਸੋਹਣੀ ਸੁਨੱਖੀ ਸੀਗੀ, ਪਰ ਤੁਹਾਨੂੰ ਪਤਾ ਹੈ ਵੀ ਹਰੇਕ ਬੰਦੇ ਦਿਲ 'ਚ ਵਹਿਮ ਹੁੰਦਾ ਕਿ ਮੇਰੀ ਘਰ ਵਾਲੀ ਤਾਂ ਸਾਊ ਆ, ਮੇਰੀ ਘਰ ਵਾਲੀ ਤਾਂ ਸ਼ਰੀਫ ਆ, ਮੇਰੀ ਘਰ ਵਾਲੀ ਤਾਂ ਮਾੜਾ ਕੰਮ ਕਰ ਨਹੀਂ ਸਕਦੀ। ਉਸੇ ਤਰ੍ਹਾਂ ਇਸ ਬੰਦੇ ਦਿਲ 'ਚ ਵੀ ਬਹੁਤ ਵੱਡਾ ਵਹਿਮ ਸੀਗਾ ਕਿ ਮੇਰੀ ਘਰ ਵਾਲੀ ਤਾਂ ਸਾਊ ਆ, ਮੇਰੀ ਘਰ ਵਾਲੀ ਤਾਂ ਸ਼ਰੀਫ ਆ, ਮੇਰੀ ਘਰ ਵਾਲੀ ਤਾਂ ਕਦੇ ਘਰੋਂ ਬਾਹਰ ਨਿਕਲੀ ਨਹੀਂ, ਠੀਕ ਆ, ਮੇਰੀ ਘਰ ਵਾਲੀ ਤਾਂ ਕਦੇ ਕਿਸੇ ਨੂੰ ਫੋਨ ਫਾਲਤੂ ਕਰਦੀ ਨਹੀਂ। ਇਸ ਗੱਲ ਕਰਕੇ ਇਹਦੇ ਦਿਲ 'ਚ ਕਿਤੇ ਨਾ ਕਿਤੇ ਗਰੂਰ ਸੀ ਜਾਂ ਹੰਕਾਰ ਸੀਗਾ ਵੀ ਬਸ ਮੈਂ ਹੀ ਆ ਜੋ ਕੁਝ ਹੈਗਾ, ਮੈਂ ਹੀ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡ ਸਕਦਾ, ਪਰ ਮੇਰੇ ਘਰ 'ਚ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਕਿਉਂਕਿ ਇਹਨੂੰ ਐ ਸੀ ਨਾ ਤਾਂ ਮੇਰੀ ਧੀ ਆ ਨਾ ਮੇਰੀ ਭੈਣ ਆ, ਜਿਹੜੀ ਮੇਰੀ ਘਰ ਵਾਲੀ ਆ ਉਹ ਘਰੇ ਰਹਿੰਦੀ ਆ, ਘਰੋਂ ਬਾਹਰ ਜਾਂਦੀ ਨਹੀਂ, ਜੇ ਘਰੋਂ ਬਾਹਰ ਜਾਊ ਤਾਂ ਹੀ ਕੁਝ ਕਰੂ। ਕੁਝ ਕੁ ਬੰਦਿਆਂ ਦਿਲ 'ਚ ਵਹਿਮ ਹੁੰਦੇ ਆ ਬਹੁਤ ਵੱਡੇ। ਚਲੋ ਜੀ, ਇਸ ਬੰਦੇ ਨੇ ਕੋਠੀ ਪਾਈ। ਕੋਠੀ ਪਾਉਣ ਤੋਂ ਬਾਅਦ ਚਲੋ ਜੀ ਪੱਥਰ ਪੁੱਥਰ ਲਵਾ ਲਏ, ਸਾਰੇ ਕੰਮ ਕਰ ਲਏ। ਫਿਰ ਇਹਨੇ ਘਰੇ ਲਾ ਲਿਆ ਲੱਕੜ ਵਾਲਾ ਮਿਸਤਰੀ। ਜਿਹੜਾ ਲੱਕੜ ਵਾਲਾ ਮਿਸਤਰੀ ਲਾਇਆ ਉਹ ਸੀਗਾ ਬਈ ਸੋਹਣਾ ਸੁਨੱਖਾ। ਚਲੋ ਜੀ, ਇਹਨੇ ਤੜਕੇ ਚਿੱਟਾ ਕੁੜਤਾ ਪਜਾਮਾ ਪਾਇਆ ਕਰਨਾ, ਮਾਰਨਾ ਗੱਡੀ ਦਾ ਸਲਫ, ਇਹਨੇ ਲੰਘ ਜਿਆ ਕਰਨਾ। ਕਦੇ ਮੋਗੇ ਨੂੰ ਲੰਘ ਗਿਆ, ਕਦੇ ਬਰਨਾਲੇ ਨੂੰ ਲੰਘ ਗਿਆ, ਕਦੇ ਪਟਿਆਲੇ ਨੂੰ ਲੰਘ ਗਿਆ, ਕਦੇ ਕਿਹੜੀ ਜਨਾਨੀ ਨਾਲ ਗੱਡੀ ਚੜ੍ਹਾ ਲਿਆ ਕਰਨੀ, ਕਦੇ ਕਿਹੜੀ ਚੜ੍ਹਾ ਲਿਆ ਕਰਨੀ। ਤੇ ਘਰ ਵਾਲੀ ਦਾ ਦਿਲ ਪਿੱਛੋਂ ਆ ਗਿਆ ਬਈ ਉਹ ਲੱਕੜ ਵਾਲੇ ਮਿਸਤਰੀ ਦੇ। ਚਲੋ ਜੀ, ਇਹ ਮਾਂ ਦਾ ਪੁੱਤ ਲੋਕਾਂ ਦੀਆਂ ਜਨਾਨੀਆਂ ਨਾਲ ਜੱਕਾ ਜੋੜਦਾ ਫਿਰਿਆ ਕਰੇ ਤੇ ਜਿਹੜੀ ਘਰ ਵਾਲੀ ਸੀ ਉਹ ਘਰੇ ਲੱਕੜ ਵਾਲੇ ਮਿਸਤਰੀ ਨਾਲ ਚੱਕਾ ਜੋੜੀ ਜਾਇਆ ਕਰੇ। ਉਹ ਸਿਆਣੇ ਕਹਿੰਦੇ ਨਾ ਵੀ ਦੀਵੇ ਥੱਲੇ ਹਨੇਰਾ ਹੁੰਦਾ ਹਨਾ, ਤੇ ਰੱਬ ਨੇ ਫਿਰ ਉਹ ਫੈਸਲਾ ਵੀ ਜ਼ਰੂਰ ਕਰਨਾ ਹੁੰਦਾ। ਇਹ ਬਾਹਰ ਲੋਕਾਂ ਦੀਆਂ ਜਨਾਨੀਆਂ ਦੇ ਬੁੱਕਲਾਂ 'ਚ ਸਵਾਦ ਲੁੱਟਿਆ ਕਰੇ ਤੇ ਘਰ ਵਾਲੀ ਘਰੇ ਲੱਕੜ ਵਾਲੇ ਮਿਸਤਰੀ ਦੀ ਬੁੱਕਲ 'ਚ ਸਵਾਦ ਲੁੱਟਿਆ ਕਰੇ। ਚਲੋ ਜੀ, ਫਿਰ ਉਹ ਮਿਸਤਰੀ ਨੇ ਜੋ ਕੋਠੀ ਦਾ ਕੰਮ ਕੁਮ ਕੰਪਲੀਟ ਕਰ ਲਿਆ, ਕੋਈ 10-15 ਵਾਰੀ ਜੱਕਾ ਵੀ ਜੋੜ ਲਿਆ, ਉਸ ਤੋਂ ਬਾਅਦ ਚਲੋ ਜੀ ਉਹ ਕੰਮ ਕਰਕੇ ਚਲਾ ਗਿਆ। ਫਿਰ ਫੋਨ ਤੇ ਗੱਲਾਂ ਬਾਤਾਂ, ਚਲੋ ਜੀ ਫੋਨ ਤੇ ਗੱਲਾਂ ਬਾਤਾਂ ਕਰਦੀ ਰਿਹਾ ਕਰੇ। ਫਿਰ ਇਸ ਬੰਦੇ ਦੀ ਘਰ ਵਾਲੀ ਨੇ ਲੱਕੜ ਵਾਲੇ ਮਿਸਤਰੀ ਨੂੰ ਪੈਸੇ ਦਿੱਤੇ ਕਿ ਮੈਨੂੰ ਇੱਕ ਹੋਰ ਫੋਨ ਲਿਆ ਕੇ ਦੇ, ਮੇਰਾ ਘਰ ਵਾਲਾ ਬਹੁਤ ਚਲਾਕ ਆ, ਉਹ ਮੈਨੂੰ ਫੜ ਲੂਗਾ। ਫਿਰ ਲੱਕੜ ਵਾਲਾ ਮਿਸਤਰੀ ਇੱਕ ਦਿਨ ਉਹਨਾਂ ਦੇ ਘਰੇ ਆਉਂਦਾ, ਪੈਸੇ ਫੜ ਕੇ ਲਿਜਾਂਦਾ ਇਸ ਬੰਦੇ ਦੀ ਘਰ ਵਾਲੀ ਤੋਂ, ਇਹਨੂੰ ਹੋਰ ਫੋਨ ਤੇ ਸਿਮ ਲਿਆ ਕੇ ਦਿੰਦਾ। ਇਹ ਬੰਦਾ ਘਰੋਂ ਨਿਕਲ ਜਾਇਆ ਕਰੇ ਗੱਡੀ ਲੈ ਕੇ ਤੇ ਘਰ ਵਾਲੀ ਦੂਜਾ ਫੋਨ ਔਨ ਕਰਕੇ ਆਪਦੇ ਆਸ਼ਕ ਨਾਲ ਗੱਲਾਂ ਬਾਤਾਂ ਕਰਦੀ ਰਿਹਾ ਕਰੇ। ਪਰ ਇਸ ਬੰਦੇ ਨੂੰ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜਾ ਬਾਹਲਾ ਚਲਾਕ ਹੁੰਦਾ ਨਾ, ਉਹ ਗੂੰ ਤੇ ਡਿੱਗਦਾ ਹੁੰਦਾ। 2 ਸਾਲ ਇਸ ਬੰਦੇ ਦੀ ਘਰ ਵਾਲੀ ਉਹ ਲੱਕੜ ਮਿਸਤਰੀ ਨਾਲ ਗੱਲਾਂ ਬਾਤਾਂ ਕਰਦੀ ਰਹੀ, ਚੋਰੀ ਛੱਪੀ ਉਹਨੂੰ ਮਿਲਦੀ ਰਹੀ। ਤੇ ਤੀਜੇ ਸਾਲ ਉਸ ਲੱਕੜ ਮਿਸਤਰੀ ਨਾਲ ਘਰ ਵਾਲੀ ਭੱਜ ਗਈ। ਜਦੋਂ ਬਈ ਘਰ ਵਾਲੀ ਉਸ ਬੰਦੇ ਨਾਲ ਭੱਜ ਗਈ ਮਿਸਤਰੀ ਨਾਲ, ਇਸ ਬੰਦੇ ਨੂੰ ਧਰਤੀ ਵੇਹਲ ਨਹੀਂ ਦਿੰਦੀ ਸੀ, ਇਹ ਕੰਧਾਂ ਨਾਲ ਟੱਕਰਾਂ ਮਾਰਦਾ ਸੀ, ਆਪਣੇ ਹੱਥਾਂ ਨੂੰ ਦੰਦੀਆਂ ਵੱਢਦਾ ਸੀਗਾ। ਫਿਰ ਇਸ ਬੰਦੇ ਨੇ ਬੜਾ ਜ਼ੋਰ ਲਾਇਆ ਕਿ ਮੈਂ ਉਹ ਮਿਸਤਰੀ ਲੱਭ ਲਾਂ। ਰੱਬ ਜਾਣੇ ਉਹ ਮਿਸਤਰੀ ਕਿੱਧਰ ਗਾਇਬ ਹੋ ਗਿਆ ਘਰ ਵਾਲੀ ਨੂੰ ਲੈ ਕੇ, ਬਾਈ ਉਹ ਲੱਭਿਆ ਹੀ ਨਹੀਂ ਇਸ ਬੰਦੇ ਨੂੰ। ਤੇ ਮੈਂ ਕਹਿਣਾ ਪਿੰਡ ਦੇ ਵਿੱਚ ਲੋਕਾਂ ਨੇ ਨਾ ਖੁਸ਼ੀ ਮਨਾਈ ਸੀ ਉਸ ਦਿਨ, ਲੱਡੂ ਵੰਡੇ ਸੀਗੇ ਜਿਸ ਦਿਨ ਇਸ ਬੰਦੇ ਦੀ ਘਰ ਵਾਲੀ ਭੱਜੀ ਸੀ, ਕਿਉਂਕਿ ਪਿੰਡ ਦੇ ਵਿੱਚ ਬੰਦੇ ਦਾ ਕਿਰਦਾਰ ਹੀ ਏਡਾ ਮਾੜਾ ਸੀਗਾ, ਹਰੇਕ ਬੰਦਾ ਇਹਨੂੰ ਵੇਖ ਕੇ ਥੁੱਕਦਾ ਸੀ ਵੀ ਇਹ ਯਾਰ ਕਿਹੋ ਜਿਹਾ ਬੰਦਾ, ਖੱਚ ਆ ਤਾਂ ਸਿਰੇ ਦਾ। ਲੋਕ ਕਹਿੰਦੇ ਸੀ ਇਹ ਲੋਕਾਂ ਦੀਆਂ ਧੀਆਂ ਭੈਣਾਂ ਤੇ ਲੋਕਾਂ ਦੀਆਂ ਘਰ ਵਾਲੀਆਂ ਦੀ ਇੱਜ਼ਤਾਂ ਨਾਲ ਖੇਡਦਾ ਰਿਹਾ, ਅੱਜ ਇਹਦੇ ਘਰ ਇਹ ਸਾਰਾ ਕੁਝ ਹੋਇਆ, ਅੱਜ ਇਹਨੂੰ ਪਤਾ ਲੱਗੂਗਾ ਦੁੱਖ ਕੀ ਹੁੰਦਾ। ਅਸਲ ਦੇ ਵਿੱਚ ਬਈ ਜਦੋਂ ਕੋਈ ਬੰਦਾ ਕਿਸੇ ਦਾ ਯਾਰ ਬਣ ਕੇ ਉਹਦਾ ਘਰ ਤਕਾਉਂਦਾ, ਉਹਦੀ ਇੱਜ਼ਤ ਤਕਾਉਂਦਾ, ਪਿੱਠ 'ਚ ਛੁਰਾ ਮਾਰਦਾ ਨਾ ਬਈ, ਉਸ ਤੋਂ ਵੱਡਾ ਕੋਈ ਪਾਪ ਨਹੀਂ ਹੁੰਦਾ, ਉਸ ਤੋਂ ਵੱਡੀ ਕੋਈ ਦਰਿੰਦਗੀ ਨਹੀਂ ਹੁੰਦੀ। ਜਦੋਂ ਕੋਈ ਬੰਦਾ ਗੁਰੂ ਘਰ ਜਾ ਕੇ ਵੀ ਜਨਾਨੀਆਂ ਵੱਲ ਵੇਖਣੋਂ ਨਹੀਂ ਹਟਦਾ, ਉਸ ਤੋਂ ਵੱਡਾ ਕੋਈ ਪਾਪ ਨਹੀਂ ਹੁੰਦਾ। ਅਸਲ ਦੇ ਵਿੱਚ ਇਹ ਜੋ ਕਰਦਾ ਪਿਆ ਸੀਗਾ, ਉਹਦੇ ਪਾਪ ਦਾ ਘੜਾ ਭਰਦਾ ਪਿਆ ਸੀਗਾ। ਮੋਢਿਆਂ ਤੋਂ ਥੁੱਕਦਾ ਸੀ, ਬੰਦੇ ਨੂੰ ਬੰਦਾ ਨਹੀਂ ਸੀ ਗਿਣਦਾ। ਹਰੇਕ ਦੀ ਘਰਵਾਲੀ ਨੂੰ ਮਾੜੀ ਅੱਖ ਨਾਲ ਵੇਖਦਾ ਸੀਗਾ, ਹਰੇਕ ਦੀ ਘਰਵਾਲੀ ਦੇ ਕਰੈਕਟਰ ਤੇ ਉਂਗਲਾਂ ਚੁੱਕਦਾ ਸੀ ਇਹ ਬੰਦਾ, ਹਰੇਕ ਦੀ ਧੀ ਭੈਣ ਦੇ ਕਰੈਕਟਰ ਤੇ ਉਂਗਲਾਂ ਚੁੱਕਦਾ ਸੀ ਬੰਦਾ। ਕਦੇ ਕਿਹਦੀ ਘਰਵਾਲੀ ਦੀ ਫੋਟੋ ਲੋਕਾਂ ਨੂੰ ਵਿਖਾਇਆ ਕਰੇ, ਆਹ ਵੇਖੋ ਮੇਰੇ ਨਾਲ ਬੈੱਡ ਤੇ ਪਈ। ਕਦੇ ਕਿਹਦੀ ਭੈਣ ਦੀ ਫੋਟੋ ਵਿਖਾਇਆ ਕਰੇ ਲੋਕਾਂ ਨੂੰ, ਆਹ ਵੇਖੋ ਮੇਰੇ ਨਾਲ ਬੈੱਡ ਤੇ ਪਈ। ਪਰ ਜਦੋਂ ਫਿਰ ਆਪਦੀ ਮਿਸਤਰੀ ਨਾਲ ਭੱਜੀ, ਫਿਰ ਇਹਦੇ ਮੂੰਹ ਤੋਂ ਮੱਖੀ ਨਹੀਂ ਸੀ ਉੱਡਦੀ ਬਾਈ। ਉਸ ਤੋਂ ਬਾਅਦ ਇਹ ਬੰਦਾ ਐਡਾ ਕੁ ਨਸ਼ੇ ਪੱਤੇ 'ਚ ਵੜ ਗਿਆ ਵੀ ਗੱਲਾਂ ਹੀ ਛੱਡ ਦਿਓ। ਗੱਲ ਦਿਲ ਤੇ ਲਾ ਗਿਆ ਵੀ ਮੇਰੀ ਬਦਨਾਮੀ ਬਾਹਲੀ ਹੋ ਗਈ। ਫਿਰ ਦਿਨੇ ਵੀ ਦਾਰੂ ਨਾ ਡੱਕ ਲਿਆ ਕਰੇ, ਹੌਲੀ ਹੌਲੀ ਚਿੱਟਾ ਲਾਉਣ ਲੱਗ ਗਿਆ, ਹੌਲੀ ਹੌਲੀ ਜ਼ਮੀਨ ਵੇਚਣ ਲੱਗ ਗਿਆ। ਅੱਜ ਇਸ ਬੰਦੇ ਕੋਲੇ ਲਗਭਗ ਕਿੱਲਾ ਡੇਢ ਜ਼ਮੀਨ ਦਾ ਰਹਿ ਗਿਆ ਤੇ ਕੋਈ ਪਿੰਡ ਦੇ ਵਿੱਚ ਇਸ ਬੰਦੇ ਨੂੰ ਉਧਾਰੇ 5 ਰੁਪਈਏ ਵੀ ਨਹੀਂ ਦਿੰਦਾ। ਤੇ ਉਹ ਮਿਸਤਰੀ ਅੱਜ ਵੀ ਨਹੀਂ ਲੱਭਾ ਇਹਨੂੰ, ਉਹ ਮਿਸਤਰੀ ਅੱਜ ਵੀ ਨਹੀਂ ਲੱਭਿਆ ਇਸ ਬੰਦੇ ਨੂੰ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਹਰੇਕ ਪਿੰਡ 'ਚ ਇੱਕ ਅੱਧਾ ਇਹੋ ਜਿਹਾ ਖਚੌਕ ਹੁੰਦਾ ਲਾਜ਼ਮੀ ਆ, ਜਿਹਦਾ ਇੱਕੋ ਮਕਸਦ ਹੁੰਦਾ ਕਿ ਬਸ ਜਨਾਨੀਆਂ ਤਕਾਉਣ ਦਾ, ਜਨਾਨੀ ਬਾਜੀ ਕਰਨ ਦਾ ਇੱਕੋ ਇੱਕ ਮਕਸਦ ਹੁੰਦਾ। ਤੇ ਮੈਂ ਬਹੁਤ ਬੰਦੇ ਦੇਖੇ ਆ ਜਿਹੜੇ ਬੰਦਿਆਂ ਨੂੰ ਜਨਾਨੀ ਬਾਜੀ ਦਾ ਬਾਹਲਾ ਚਸਕਾ ਹੁੰਦਾ, ਹਰੇਕ ਦੀ ਧੀ ਭੈਣ ਨੂੰ ਮਾੜੀ ਅੱਖ ਨਾਲ ਵੇਂਹਦੇ ਆ, ਉਹ ਬੰਦਿਆਂ ਦੇ ਆਪਦੇ ਘਰ 'ਚ ਇਹ ਕੁਝ ਹੁੰਦਾ ਜ਼ਰੂਰ ਆ, ਭਾਵੇਂ ਟਾਈਮ ਲੱਗ ਜਾਂਦਾ ਪਰ ਹੁੰਦਾ ਜ਼ਰੂਰ ਆ। ਫਿਰ ਉਹਨਾਂ ਬੰਦੇ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਯਾਰੀ ਪਾ ਕੇ ਯਾਰ ਦੀ ਇੱਜ਼ਤ ਤਕਾਉਣੀ, ਇਸ ਤੋਂ ਵੱਡਾ ਕੋਈ ਪਾਪ ਨਹੀਂ ਹੈਗਾ ਦੁਨੀਆ ਤੇ। ਪਰ ਕੁਝ ਕੁ ਖੱਚਾਂ ਨੂੰ ਇਸ ਗੱਲ ਦਾ ਪਤਾ ਨਹੀਂਗਾ। ਕੁਝ ਕੁ ਬੰਦੇ ਯਾਰ ਬਣਦੇ ਹੀ ਤਾਂ ਨੇ ਕਿ ਫਲਾਣੇ ਦੀ ਧੀ ਬੜੀ ਸੋਹਣੀ ਆ, ਫਲਾਣੇ ਦੀ ਭੈਣ ਬੜੀ ਸੋਹਣੀ ਆ, ਫਲਾਣੇ ਦੀ ਘਰ ਵਾਲੀ ਬੜੀ ਸੋਹਣੀ ਆ, ਆਪਾਂ ਯਾਰੀ ਪਾ ਕੇ ਉਹਨਾਂ ਦੇ ਘਰੇ ਵੜਦੇ ਆ, ਫਿਰ ਆਪਾਂ ਨਜ਼ਾਰੇ ਲਵਾਂਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇਕਰ ਤੁਸੀਂ ਕਿਸੇ ਦੇ ਘਰੇ ਨਜ਼ਾਰੇ ਲੈਂਦੇ ਫਿਰਦੇ ਜੇ, ਤੁਹਾਡੇ ਘਰੇ ਵੀ ਪਿੱਛੋਂ ਕੋਈ ਨਜ਼ਾਰੇ ਲੈਂਦਾ ਫਿਰਦਾ। ਬਸ ਇਹ ਇੱਕ ਭੁਲੇਖਾ ਹੀ ਹੁੰਦਾ, ਬੰਦਾ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦਾ ਬਸ। ਤੇ ਜਿਹੜਾ ਬੰਦਾ ਬਾਹਲੀ ਅੱਤ ਚੱਕਦਾ, ਬਾਹਲੀ ਜਨਾਨੀ ਬਾਜੀ ਕਰਦਾ, ਜਦੋਂ ਉਹਦੇ ਆਪਦੇ ਘਰ 'ਚ ਕੋਈ ਹੀਰ ਬਣਦੀ ਹੈ ਨਾ, ਫਿਰ ਚੀਕਾਂ ਪੈਂਦੀਆਂ ਨੇ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੁੰਦਾ। ਸ਼ਾਇਦ ਮੇਰੀ ਵੀਡੀਓ ਦੇਖ ਕੇ ਕੋਈ ਬੰਦਾ ਸਿਆਣਾ ਬਣ ਜੇ, ਜੇਕਰ ਕੋਈ ਇਸ ਰਾਹ ਤੇ ਤੁਰਿਆ ਹੋਇਆ। ਵੈਸੇ ਪਿੰਡ 'ਚ ਇੱਕ ਦੋ ਖਚੌਕ ਇਹੋ ਜਿਹੇ ਹੁੰਦੇ ਜ਼ਰੂਰ ਆ। ਬਾਕੀ ਜੇ ਕੋਈ ਸ਼ਬਦ ਮੂੰਹ 'ਚੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਭਰਾਵੋ ਮਾਫੀ ਚਾਹੁੰਦੇ ਆ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।